ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਤੁਹਾਡੇ ਲਈ ਲੈ ਕੇ ਆਏ ਸੋਨਾਲੀਕਾ 750 DI sale ਤੇ, Eicher 242 ਤੇ ਮਹਿੰਦਰਾ ਅਰਜਨ 605 DI sale ਤੇ, ਤੇ ਇੱਕ ਟਰਾਲਾ ਸੇਲ ਤੇ ਲੈ ਕੇ ਆਏ ਜੈਕ ਵਾਲਾ। ਚਲੋ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਬਾਕੀ ਜਿਹੜੇ ਵੀਰ ਮਿੱਤਰ ਆਪਣੇ YouTube channel ਤੇ ਨਵੇਂ ਆ, YouTube channel ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਤੁਹਾਨੂੰ ਆਉਣ ਵਾਲੀ ਆਪਣੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਚਲੋ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ ਟਰੈਕਟਰ ਲੈ ਕੇ ਆਏ ਮਿੱਤਰੋ ਸੋਨਾਲੀਕਾ 750 DI, ਰੰਗ ਪੇਂਟ ਦਾ ਸਾਰਾ ਟਰੈਕਟਰ ਆਲ ਓਰੀਜਨਲ ਆ। ਤੁਸੀਂ ਵੀਡੀਓ ਵਿੱਚ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸਾਰਾ ਓਰੀਜਨਲ ਆ, ਪਾਵਰ ਸਟੀਅਰਿੰਗ ਚ ਆ। ਗੱਲ ਕਰੀਏ ਮਾਡਲ ਦੀ, 2001 ਮਾਡਲ ਆ ਟਰੈਕਟਰ, ਡਬਲ ਕਲੱਚ ਆ। 2001 ਮਾਡਲ ਆ, ਡਬਲ ਕਲੱਚ ਆ, ਪੰਜਾਬ ਨੰਬਰ ਆ। 45% ਟਾਇਰਾਂ ਦੀ ਕੰਡੀਸ਼ਨ ਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਸਕਦੇ ਆ। 45% ਟਾਇਰਾਂ ਦੀ ਕੰਡੀਸ਼ਨ ਆ। ਇੰਜਨ ਗੇਅਰ ਦਾ ਪੂਰਾ ਵਧੀਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ। ਡਿਮਾਂਡ ਕਰਦੇ ਆ ਵੀਰ 2,10,000 ਰੁਪਈਆ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਡਿਸਟ੍ਰਿਕਟ ਬਰਨਾਲਾ। ਕੰਟੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ, ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸੋਨਾਲੀਕਾ 750 DI power steering Punjab number tractor ਖਰੀਦ ਸਕਦੇ ਹੋ। ਅਗਲਾ ਟਰੈਕਟਰ ਆ ਗਿਆ ਮਿੱਤਰੋ Eicher 242। Eicher 242 ਰੰਗ ਪੇਂਟ ਦਾ, ਇਹ ਵੀ ਸਾਰਾ ਟਰੈਕਟਰ ਆਲ ਓਰੀਜਨਲ ਆ। ਇਹ ਟਰੈਕਟਰ ਰਾਜਸਥਾਨ ਨੰਬਰ ਆ, RJ ਦਾ ਨੰਬਰ ਆ। ਗੱਲ ਕਰੀਏ ਮਾਡਲ ਦੀ ਤਾਂ 1999 ਮਾਡਲ ਆ, 1999 ਦਾ ਮਾਡਲ ਆ। ਇੰਜਨ ਗੇਅਰ ਦਾ ਟਰੈਕਟਰ ਇਹ ਵੀ ਵਧੀਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ। ਡਿਮਾਂਡ ਕਰਦੇ ਆ ਵੀਰ 87,000 ਰੁਪਈਆ ਟਰੈਕਟਰ ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਸਮਾਣਾ। ਕੰਟੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ, ਇਹ ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ Eicher 242 1999 ਮਾਡਲ ਟਰੈਕਟਰ ਖਰੀਦ ਸਕਦੇ ਹੋ। ਅਗਲਾ ਟਰੈਕਟਰ ਆ ਗਿਆ ਮਿੱਤਰੋ ਮਹਿੰਦਰਾ ਅਰਜਨ 605 DI। ਇਹ ਟਰੈਕਟਰ ਪੰਜਾਬ ਨੰਬਰ ਆ, 2006 ਮਾਡਲ ਆ, 2006 ਮਾਡਲ ਆ, ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ। ਰੰਗ ਪੇਂਟ ਦਾ ਸਾਰਾ ਟਰੈਕਟਰ ਇਹ ਵੀ ਓਰੀਜਨਲ ਆ, ਰੰਗ ਪੇਂਟ ਦਾ ਓਰੀਜਨਲ ਆ, ਤੇਲ ਬ੍ਰੇਕਾਂ 'ਚ ਆ। ਤੇ ਗੱਲ ਕਰੀਏ ਟਾਇਰਾਂ ਦੀ, ਅਗਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਟਰੈਕਟਰ ਦੇ 50% ਤੇ ਬੈਕ ਟਾਇਰਾਂ ਦੀ ਕੰਡੀਸ਼ਨ ਹੈਗੀ ਆ 70%। ਬਾਕੀ ਇੰਜਨ ਗੇਅਰ ਦਾ ਪੂਰਾ ਵਧੀਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ, ਅਸੀਂ ਵਾਹ ਕੇ ਸੌਦਾ ਕਰ ਸਕਦੇ ਹਾਂ। ਡਿਮਾਂਡ ਰੱਖੀ ਵੀਰਾਂ ਟਰੈਕਟਰ ਦੀ 2,75,000 ਰੁਪਏ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਡਿਸਟ੍ਰਿਕਟ ਬਰਨਾਲਾ, ਪਿੰਡ ਭਦੌੜ। ਕੰਟੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ, ਇਹ ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਮਹਿੰਦਰਾ ਅਰਜਨ ਟਰੈਕਟਰ ਖਰੀਦ ਸਕਦੇ ਹੋ। ਅੱਗੇ ਆ ਗਿਆ ਮਿੱਤਰੋ ਟਰਾਲਾ, 12 ਫੁੱਟ ਲੰਬਾਈ ਹੈ ਟਰਾਲੇ ਦੀ, 6.25 ਫੁੱਟ ਚੌੜਾਈ ਹੈ ਟਰਾਲੇ ਦੀ, 24 ਕੁਇੰਟਲ ਵਜਨ ਆ। ਸਤਵੰਤ ਭਵਾਨੀਗੜ੍ਹ ਦਾ ਬਣਿਆ ਇਹ ਟਰਾਲਾ, 24 ਕੁਇੰਟਲ ਵਜਨ ਆ, 10 ਨਟੀਆਂ ਹੱਬਾਂ, ਜਹਾਜ਼ੀ ਚਾਦਰ ਆ ਤੇ ਜਾਲੀ ਵਾਲਾ ਬੈੱਡ ਆ।
ਬਾਕੀ ਰੰਗ ਪੇਂਟ ਦੀ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ। ਫਰਸ਼ ਵਗੈਰਾ ਦੀ ਕੰਡੀਸ਼ਨ ਪੂਰੀ ਸਾਫ਼ ਆ, ਕਿਤੋਂ ਗਲਿਆ ਨਹੀਂ, ਕਿਤੋਂ ਗਲਿਆ ਨਹੀਂ। ਸਾਈਡ ਫਰਸ਼ ਸਾਰਾ ਸਾਫ਼ ਸੁਥਰੀ ਕੰਡੀਸ਼ਨ ਦਾ, ਪੂਰਾ ਵਧੀਆ ਟਰਾਲਾ। ਬਾਕੀ ਡਬਲ ਟਾਇਰ 'ਚ ਆ। ਡਿਮਾਂਡ ਰੱਖੀ ਵੀਰਾਂ ਨੇ 1,85,000 ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਫਰੀਦਕੋਟ। ਕਨੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ, ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ 12 6.25 ਦਾ ਟਰਾਲਾ ਖਰੀਦ ਸਕਦੇ ਹੋ। ਚਲੋ ਮਿਲਦੇ ਆਂਗੇ ਮਿੱਤਰੋ ਇੱਕ ਨਵੀਂ ਵੀਡੀਓ ਵਿੱਚ।